ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਹਾਂ ਵੀਰੇ ਬਾਸਮਤੀ ਦੇ ਰੇਟ ਬਾਰੇ, ਹਨਾ। ਇਹ ਵੀਰੇ ਟਾਈਮ ਆ ਹੁਣ, ਜਿੰਨਾ ਮੁੱਦਾ ਉੱਠੂਗਾ ਸੋਸ਼ਲ ਮੀਡੀਆ ਦੇ ਉੱਤੇ MEP ਬਾਰੇ, ਠੀਕ ਹੈ, ਮਿਨੀਮਮ ਐਕਸਪੋਰਟ ਪ੍ਰਾਈਸ, ਠੀਕ ਹੈ, MEP ਹੁੰਦਾ ਬਾਸਮਤੀ ਲਈ, ਕਿਉਂਕਿ ਆਪਣਾ ਦੇਸ਼ ਹੈ ਜਿਹੜਾ ਇੰਡੀਆ ਤੇ ਚਾਈਨਾ ਹੋ ਗਿਆ, ਠੀਕ ਹੈ, ਇਹ ਸਭ ਤੋਂ ਵੱਧ ਬਾਸਮਤੀ ਜਾਂ ਚੌਲ ਐਕਸਪੋਰਟ ਕਰਦੇ ਨੇ, ਜਾਣੀ ਦਿੰਦੇ ਨੇ ਹੋਰਨਾਂ ਦੇਸ਼ਾਂ ਨੂੰ, ਠੀਕ ਹੈ। ਤਾਂ ਇਹ ਸਰਕਾਰ ਦੇ ਉੱਤੇ ਨਾ ਇੱਕ ਲਿਮਟ ਹੁੰਦੀ ਆ, ਜਿਵੇਂ ਆਪਾਂ ਕਹਿ ਦਈਏ ਵੀ ਇੰਨੇ ਤੋਂ ਘੱਟ ਮੈਂ ਚੀਜ਼ ਵੇਚਣੀ ਨਹੀਂ, ਠੀਕ ਹੈ। ਤਾਂ ਪਿਛਲੀ ਵਾਰੀ ਇਹਨਾਂ ਨੇ ਆਹ ਟਾਈਮ 'ਤੇ ਆ ਕੇ $1200 ਕਰਤਾ ਸੀ ਰੇਟ, ਵੀ ਐਦੂ ਘੱਟ ਇੱਕ ਟਨ ਅਸੀਂ ਦੇਣਾ ਹੀ ਨਹੀਂ ਚੌਲ। ਤਾਂ ਜਿਹੜੇ ਐਕਸਪੋਰਟਰ ਨੇ, ਜਿਹੜੇ ਲੈਣ ਵਾਲੇ ਨੇ, ਹੈ ਨਾ, ਉਹ ਕਹਿੰਦੇ ਵੀ ਭਾਈ ਰੇਟ ਬਾਹਲਾ ਜ਼ਿਆਦਾ, ਵੀ ਸਾਨੂੰ ਤਾਂ ਪੜਤਾ ਨਹੀਂ ਪੈਂਦਾ ਇੰਨੇ ਨਾਲ, ਹੈ ਨਾ। ਤਾਂ ਕਰਕੇ ਪਿਛਲੀ ਵਾਰ ਵੀ basmati ਦਾ ਰੇਟ ਬਹੁਤ ਮੰਦਾ ਰਿਹਾ। ਅਕਤੂਬਰ ਦੇ ਐਂਡ 'ਤੇ ਆ ਕੇ ਇਹਨਾਂ ਨੇ $1200 ਤੋਂ 950 ਕਰਤਾ ਸੀ। ਹੁਣ ਤੱਕ $950 ਚੱਲ ਰਿਹਾ ਰੇਟ। ਪਰ ਮੈਂ ਉੱਤੇ ਲਿਸਟਾਂ ਪਾਈ ਜਾਂਦਾ, ਜਿਵੇਂ ਜਿਵੇਂ ਇਰਾਨ 'ਚ ਐਕਸਪੋਰਟ ਹੋਇਆ ਜ਼ਿਆਦਾ, ਹੈ ਨਾ, ਹੋਰ ਦੇਸ਼ਾਂ ਨੇ ਜਿਹੜਾ ਨੇ ਲਿਆ। ਪਰ ਪਾਕਿਸਤਾਨ ਦੀ ਕੁਆਲਿਟੀ ਆਪਣੇ ਨਾਲੋਂ ਨੋ ਡਾਊਟ ਬਹੁਤ ਵਧੀਆ ਹੁੰਦੀ ਆ, ਠੀਕ ਹੈ, ਉਹ ਜ਼ਹਿਰ ਵੀ ਘੱਟ ਪਾਉਂਦੇ ਨੇ, ਫੰਗੀਸਾਈਡ ਵੀ ਘੱਟ ਹੁੰਦਾ, ਅਤੇ ਉਹਨਾਂ ਨੇ ਨੀਅਰ ਅਬਾਊਟ 700 750 ਦੇ, ਉਹਦਾ ਤਾਂ ਕੋਈ ਫਿਕਸ ਰੇਟ ਨਹੀਂ ਹੈਗਾ, MEP ਨਹੀਂ ਹੈਗੀ, ਉਹਨਾਂ ਨੇ 700 750 ਨੂੰ ਦੇ ਤੀ। ਤਾਂ ਓਬਵੀਅਸ ਜਿਹੀ ਗੱਲ ਹੈ, ਦੇਸ਼ ਉੱਥੋਂ ਚੱਕਣਗੇ ਜਿੱਥੋਂ ਉਹਨਾਂ ਨੂੰ ਸਸਤਾ ਪਊਗਾ, ਪੜਤੇ 'ਚ ਪਊਗਾ, ਤਾਂ ਕੁਆਲਿਟੀ ਵਧੀਆ ਪਊਗੀ। ਪਰ ਇੰਡੀਆ ਤੋਂ ਕਿਉਂ ਉਹਨਾਂ ਨੂੰ ਚੱਕਣੀ ਪੈਂਦੀ ਹੈ? ਕਿਉਂਕਿ ਪਾਕਿਸਤਾਨ ਆ ਜਿਹੜਾ, ਉਹ ਸਾਰੀ ਐਕਸਪੋਰਟ ਕਈ ਦੇਸ਼ਾਂ ਨਾਲ ਪਾਕਿਸਤਾਨ ਦੀ ਬਣਦੀ ਨਹੀਂ ਅਤੇ ਪੂਰਾ ਨਹੀਂ ਕਰ ਸਕਦਾ ਜਿੰਨਾ ਉਹਨਾਂ ਨੂੰ ਸਾਰੇ ਦੇਸ਼ਾਂ ਨੂੰ ਚਾਹੀਦਾ, ਤਾਂ ਕਰਕੇ ਇੰਡੀਆ ਤੋਂ ਲੈਣੀ ਹੀ ਪੈਂਦੀ ਹੈ, ਚਾਹੇ ਮਹਿੰਗੀ ਮਿਲੇ ਚਾਹੇ ਸਸਤੀ ਮਿਲੇ। ਹੁਣ ਇੱਥੇ ਸਰਕਾਰ ਦੀ ਬਹੁਤ ਵੱਡੀ ਇੱਕ ਗਲਤੀ ਆ, ਸਰਕਾਰ ਨੂੰ ਕੋਈ ਬਾਹਲਾ ਫਰਕ ਨਹੀਂ ਪੈਣਾ। ਜੇ ਸਰਕਾਰ $950 ਤੋਂ 700 ਜਾਂ 600 ਜਾਂ 750 ਕਰਦੇ ਤਾਂ then then ਕਰਕੇ ਐਕਸਪੋਰਟਰ ਡਿੱਗਣਗੇ। ਜਦੋਂ ਜਿੰਨੇ ਜ਼ਿਆਦਾ ਐਕਸਪੋਰਟਰ ਹੋਣਗੇ ਉਨੀ ਬਾਸਮਤੀ ਉੱਚੀ ਹੋਊਗੀ, ਜਿੰਨੀ ਜ਼ਿਆਦਾ ਬਾਸਮਤੀ ਉੱਚੀ ਹੋਊਗੀ ਵਪਾਰੀਆਂ ਨੂੰ ਫਾਇਦਾ ਹੋਊਗਾ, ਕਿਸਾਨਾਂ ਨੂੰ ਫਾਇਦਾ ਹੋਊਗਾ। ਪਰ ਕਿਸਾਨਾਂ ਨੂੰ ਵੀਰੇ ਫਾਇਦਾ ਉਦੋਂ ਹੀ ਆ, ਮੈਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ ਆਹ ਦਿਨਾਂ 'ਚ ਆ ਕੇ, ਉਦੋਂ ਬਾਅਦ ਵੀ ਪਾਈ, ਠੀਕ ਹੈ। ਤਾਂ ਮੈਂ ਤਾਂ ਇਹੀ ਕਹਿੰਦਾ ਵੀ ਵੀਰੇ ਵੱਧ ਤੋਂ ਵੱਧ ਐਕਸਪੋਰਟ ਪ੍ਰਾਈਜ਼ ਨੂੰ ਲੈ ਕੇ ਸੋਸ਼ਲ ਮੀਡੀਆ 'ਤੇ ਟੈਗ ਕਰੋ, ਸੋਸ਼ਲ ਮੀਡੀਆ 'ਤੇ ਵੀਡੀਓ ਪਾਓ। ਮੈਨੂੰ ਲੱਗਦਾ ਇੱਕ ਦੋ ਚੈਨਲ ਹੀ ਪਾਉਂਦੇ ਨੇ, ਹੋਰ ਕੋਈ ਨਹੀਂ ਪਾਉਂਦਾ। ਸਪਰੇਆਂ ਸਪਰੂਆਂ ਬਾਰੇ ਤਾਂ ਹਰੇਕ ਪਾਈ ਜਾਂਦਾ, ਪਰ ਇਹਦੇ ਬਾਰੇ ਵੀਰੇ ਮੁੱਦਾ ਜ਼ਰੂਰ ਉਠਾਓ। ਮੈਂ ਸ਼ੁਕਰਗੁਜ਼ਾਰ ਕਰਦਾ ਪੰਜਾਬ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਠੀਕ ਹੈ, ਸੁਖਬੀਰ ਬਾਦਲ ਜੀ ਨੇ ਉਪਰਾਲਾ ਕੀਤਾ ਪਿਛਲੇ ਮਹੀਨੇ, ਮੈਂ ਨਿਊਜ਼ ਆਰਟੀਕਲ ਦਾ ਇੱਥੇ ਕਲਿੱਪ ਵੀ ਲਾ ਦਿੰਦਾ, ਅਗਸਤ ਦੇ ਵਿੱਚ ਹੀ ਉਹਨਾਂ ਨੇ ਮੰਤਰੀ ਨੂੰ, ਸਰਕਾਰ ਨੂੰ ਕਿਹਾ ਵੀ ਬਾਈ ਬਣਦੇ ਰੇਟ ਘਟਾ ਦਿਓ ਤਾਂ ਜੋ ਕਿਸਾਨਾਂ ਨੂੰ ਫਾਇਦਾ ਹੋ ਸਕੇ, ਠੀਕ ਹੈ। ਤਾਂ ਇਹ ਹੁਣ ਸਰਕਾਰ ਦੇ ਉੱਤੇ ਆ ਜਾਂਦਾ, ਜੇ $950 ਤੋਂ ਪਿਛਲੇ ਸਾਲ ਸੀ, ਜੇ ਵੀਰੇ ਨਾ ਘਟਿਆ ਤਾਂ ਐਤਕੀ ਵੀ ਬਾਸਮਤੀ ਮੰਦੀ ਹੀ ਰਹੂਗੀ। ਪ੍ਰੋਡਕਸ਼ਨ ਨਾਲ ਮੰਦੀ ਰੇਟ ਨਹੀਂ ਬਣਦਾ ਵੀਰੇ, MEP 'ਤੇ ਡਿਪੈਂਡ ਹੁੰਦਾ ਜਿੰਨਾ ਵੀ ਰੇਟ ਆਉਂਦਾ ਜਾਂ ਵੱਧਦਾ। ਜੇ ਤਾਂ ਇਹਨਾਂ ਨੇ ਸਤੰਬਰ ਦੇ ਵਿੱਚ ਜਾਂ ਅਕਤੂਬਰ ਦੇ ਵਿੱਚ ਸੰਧੀ ਕਰ ਲਈ ਵੀ ਇੰਨਾ ਐਦੂ ਘੱਟ ਤੁਸੀਂ ਚੱਕ ਲਓ, ਤਾਂ ਰੇਟ ਵੱਧ ਜੂਗਾ, ਜੱਟਾਂ ਨੂੰ ਫਾਇਦਾ ਹੋ ਜੂਗਾ।
ਜੇ ਇਹ ਅਕਤੂਬਰ, ਨਵੰਬਰ, ਦਸੰਬਰ ਤੋਂ ਬਾਅਦ ਲੈ ਗਏ, ਫਿਰ ਵੀਰੇ ਵਪਾਰੀਆਂ ਨੇ ਆਪਦੇ ਨੱਕ ਮਾਰ ਮਾਰ ਕੇ ਲੈਣੇ ਆ, ਠੀਕ ਹੈ, ਘੱਟ ਰੇਟ ਤੇ ਵੇਚ ਦੇਣੇ ਆ, ਕਿਉਂਕਿ ਆਪਾਂ ਨੂੰ ਵੇਚਣਾ ਹੀ ਪੈਣਾ। ਆਪਾਂ ਆਲਰੇਡੀ ਸਾਰਾ ਕੁਝ ਕਰਜ਼ੇ ਤੇ ਲਿਆ ਹੋਇਆ, ਆਧਾਰ ਚੱਕਿਆ ਹੋਇਆ, ਆਪਾਂ ਘਰੇ ਨਹੀਂ ਸਟੋਰ ਕਰ ਸਕਦੇ, ਹਨਾ। ਜਿਹੜਾ ਵੱਡਾ ਕਿਸਾਨ ਉਹ ਕਰ ਲੂਗਾ, ਪਰ ਉਹ 100 ਦੇ ਵਿੱਚੋਂ 2% ਹੀ ਆ, ਬਾਕੀ ਵਪਾਰੀਆਂ ਨੂੰ ਫਾਇਦਾ ਹੋਣਾ ਬਾਅਦ 'ਚ। ਤਾਂ ਸਰਕਾਰ ਨੂੰ ਇੱਕੋ ਅਪੀਲ ਹੈ ਵੀਰੇ, ਮਿਨੀਮਮ ਐਕਸਪੋਰਟ ਪ੍ਰਾਈਸ ਘਟਾ ਦਿਓ, ਮਿਹਨਤ ਵਾਲੀ ਗੱਲ ਆ, ਠੀਕ ਹੈ। ਸਾਰੇ ਵੱਧ ਤੋਂ ਵੱਧ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਮਿਨੀਮਮ ਐਕਸਪੋਰਟ ਪ੍ਰਾਈਸ ਨਾਲ BJP ਸਰਕਾਰ ਨੂੰ ਵੀ ਰਿਡਿਊਸ ਕਰੋ, ਘਟਾਓ, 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 ਮੁਹਿੰਮ ਚਲਾ ਦਿਓ ਇੱਕ, ਗਰਦ ਕੱਢ ਦਿਓ, ਤਾਂ ਜੋ ਜੱਟਾਂ ਨੂੰ ਵੀ ਫਾਇਦਾ ਹੋ ਸਕੇ, ਵਪਾਰੀਆਂ ਨੂੰ ਵੀ ਫਾਇਦਾ ਹੋ ਸਕੇ, ਦੇਸ਼ ਨੂੰ ਵੀ ਫਾਇਦਾ ਹੋ ਸਕੇ। ਨਹੀਂ ਤਾਂ ਵੀਰੇ ਬਹੁਤ ਔਖਾ ਹੋ ਜਾਣਾ, ਠੀਕ ਹੈ। ਇਦੂੰ ਬਾਅਦ ਦਸੰਬਰ 'ਚ, ਨਵੰਬਰ 'ਚ ਵਧਾਏ ਦਾ ਕੋਈ ਫਾਇਦਾ ਨਹੀਂ, ਘਟਾਏ ਦਾ ਕੋਈ ਫਾਇਦਾ ਨਹੀਂ ਰੇਟ, ਉਦੋਂ ਬਾਅਦ ਜੱਟਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਹੋਰ ਐਵੇਂ ਦੀਆਂ ਪਾਉਂਦੇ ਰਹਾਂਗੇ, ਅੱਗੇ ਵੀ ਪਾਉਂਦੇ ਰਹੇ ਹਾਂ, ਸਪਰੇਆਂ ਵਾਲੀਆਂ ਪਾਉਂਦੇ ਰਹੇ ਹਾਂ, ਤੇਲੇ ਵਾਲੀਆਂ। ਜਿਹੜੇ ਨਵੇਂ ਜੁੜੇ ਨੇ ਵੀਰੇ, ਸਬਸਕ੍ਰਾਈਬ ਕਰ ਲਿਓ ਜਾਂ ਪਲੇਲਿਸਟ ਚੈੱਕ ਕਰ ਲਿਓ ਕੰਟੈਂਟ, ਠੀਕ ਹੈ। ਆਪਾਂ ਖੁਦ, ਮੇਰੇ ਕੋਲ ਖੁਦ ਬਾਸਮਤੀ ਐਤਕੀ ਘਟਾਤੀ, ਪਹਿਲਾਂ ਮੇਰੇ ਕੋਲ 10-12 ਕਿੱਲੇ ਬਾਸਮਤੀ ਦੇ ਹੁੰਦੇ ਸੀ ਅਲੱਗ-ਅਲੱਗ, ਇਸ ਵਾਰ ਸਿਰਫ 4 ਕਿੱਲੇ ਇਸੇ ਕਰਕੇ ਲਾਏ ਨੇ, ਸਰਕਾਰਾਂ ਦੀਆਂ ਨੀਤੀਆਂ ਕਰਕੇ, 17-18 ਦੇ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੀਰੇ। Thank you so much ਜੀ।